ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਇਹ ਹੈਗਾ ਜੀ ਸਵੇਰ ਸਵੇਰ ਦਾ ਟਾਈਮ। ਇੱਥੇ ਮੈਂ ਨਾ ਟੂਟੀ ਆਈ ਹੋਈ ਸੀਗੀ, ਮੱਝਾਂ ਮੁੱਝਾਂ ਨਮਾ ਕੇ ਆਪਾਂ ਧੋ ਰਹੇ ਸੀਗੇ ਫਲੱਸ਼ ਬਾਥਰੂਮ। ਤੇ ਸਵੇਰੇ ਸਵੇਰੇ ਇੱਧਰੋਂ ਇੱਕ ਵਾਰੀ ਕੰਮ ਨਿਬੜ ਜਾਂਦਾ ਗਾ ਸਾਰਾ, ਫਿਰ ਉੱਧਰੋਂ ਰਹਿ ਜਾਂਦਾ ਗਾ ਆਪਣਾ ਝਾੜੂ ਪੋਚੇ ਵਾਲਾ ਕੰਮ ਤੇ ਰੋਟੀ। ਤੇ ਚਲੋ ਝਾੜੂ ਪੋਚਾ ਹਰਮਨ ਨੇ ਕਰਨਾ ਹੁੰਦਾ ਗਾ, ਫਿਰ ਮੈਂ ਬਸ ਇੱਧਰੋਂ ਆਪਦਾ ਕੱਪੜੇ ਲੀੜੇ ਜੇ ਮੇਰਾ ਮੂਡ ਜਿਹਾ ਬਣੇ ਧੋ ਦਿੰਦੀ ਹੁੰਦੀ ਹਾਂ, ਨਹੀਂ ਫਿਰ ਮੈਂ ਡੋਬ ਕੇ ਸਰਫ 'ਚ ਡੋਬ ਕੇ ਰੱਖ ਦਿੰਦੀ, ਰੋਟੀ ਤੋਂ ਬਾਅਦ ਧੋ ਲੈਂਦੀ ਹੁੰਦੀ ਹਾਂ। ਇਹ ਵੀਡੀਓ ਹੈਗੀ ਆ ਜੀ ਕਈ ਦਿਨ ਪਹਿਲਾਂ ਦੀ। ਵੈਸੇ ਆਪਾਂ ਇਹਦੇ ਵਿੱਚ ਕਿਹੜਾ ਕੋਈ ਡੇਟ ਬੋਲੀ ਸੀਗੀ, ਵੈਸੇ ਆਪਾਂ ਇਸ ਤਰ੍ਹਾਂ ਵੀ ਪਾ ਸਕਦੇ ਸੀ ਵੀਡੀਓ, ਪਰ ਆਪਾਂ ਨਹੀਂ ਪਾਈ। ਸ਼ਾਇਦ ਇਹ 19-20 ਤਰੀਕ ਦੀ ਬਣੀ ਹੋਈ ਵੀਡੀਓ ਹੈਗੀ, ਕਿਉਂਕਿ ਆਪਣੇ ਫੋਨ ਦੀ ਉੱਡ ਗਈ ਸੀਗੀ, ਫੋਲਡਰ ਖਰਾਬ ਹੋ ਗਿਆ ਸੀ। ਬਸ ਮੁੜ ਕੇ ਨਾ ਮੇਰੀ ਲੱਤ ਬਹੁਤ ਦੁਖਦੀ ਸੀ, ਗੋਡਾ ਜਿਹਾ ਬਹੁਤ ਤੰਗ ਕਰਿਆ ਇਹਨੇ ਮੈਨੂੰ। ਹੁਣ ਵੈਸੇ ਠੀਕ ਆ ਕੁਛ, ਬਹੁਤ ਠੀਕ ਆ ਪਹਿਲਾਂ ਨਾਲੋਂ। ਅਤੇ ਇੱਥੇ ਤਾਂ ਮੈਂ ਲੱਤ ਨਾ ਕਿਵੇਂ ਜਿਹੇ ਕਰਕੇ ਤੁਰਦੀ ਸੀਗੀ, ਜੇ ਚੱਕ ਕੇ ਰੱਖਦੀ ਸੀ ਨਾ ਪੈਰ, ਫਿਰ ਮੇਰੇ ਰੜਕ ਪੈਂਦੀ ਸੀ ਗੋਡੇ 'ਚ, ਘੜੀਸ ਕੇ ਜੇ ਪੈਰ ਰੱਖਦੀ ਸੀਗੀ ਮੈਂ। ਤੇ ਬਸ ਮੇਰਾ ਜੀਅ ਨਹੀਂ ਕਰਿਆ ਕਾਸੇ ਨੂੰ ਵੀ। ਤੇ ਫੋਨ 'ਚ ਆਪਾਂ ਫੋਲਡਰ ਪਵਾਇਆ ਨਹੀਂ ਸੀਗਾ, ਸੈੱਟ ਨਹੀਂ ਕਰਾਇਆ ਸੀ, ਮੈਂ ਦੂਸਰੇ ਫੋਨ 'ਚ ਪਾ ਲਿਆ ਸੀਗਾ, ਕਿਉਂਕਿ ਫਿਰ YouTube ਦੀ ਆਪਣੀ ਜਿਹੜੀ ਆਈਡੀ ਆ ਹੈ ਨਾ, ਉਹ ਤਾਂ ਫਿਰ ਇੱਥੇ ਹੀ ਚੱਲਦੀ ਹੈਗੀ, ਇਸੇ ਫੋਨ 'ਚ ਹੀ ਚੱਲਦੀ ਸੀਗੀ, ਤਾਂ ਕਰਕੇ YouTube ਆਪਾਂ ਚਲਾ ਨਹੀਂ ਸਕਦੇ ਸੀ। ਸਿੰਮ ਮੈਂ ਇਕੱਲਾ ਆਪਦਾ ਚਲਾ ਰਹੀ ਸੀਗੀ। ਤੇ ਇਸ ਤੋਂ ਬਾਅਦ ਆਪਾਂ ਵੀਡੀਓ ਨਹੀਂ ਬਣਾਈ ਕੋਈ, ਇਹ ਵੀ ਉਸ ਦਿਨ ਦੀ ਬਣਾਈ ਪਈ ਸੀਗੀ। ਪਹਿਲਾਂ ਵੀ ਥੋੜ੍ਹੀ ਥੋੜ੍ਹੀ ਆਪਣੀ ਸਕਰੀਨ ਖਰਾਬ ਸੀ ਫੋਨ ਦੀ, ਬਸ ਧੱਕੇ ਨਾਲ ਮੈਂ ਵੀਡੀਓ ਪਾ ਰਹੀ ਸੀ ਤੇ ਬਣਾ ਰਹੀ ਸੀਗੀ। ਤੇ ਉਸ ਦਿਨ ਤਾਂ ਫਿਰ ਜਮਾਂ ਹੀ ਖਰਾਬ ਹੋ ਗਿਆ ਫੋਨ, ਉੱਡ ਗਈ ਸਕਰੀਨ, ਤਾਂ ਕਰਕੇ ਮੁੜ ਕੇ ਆਪਾਂ ਵੀਡੀਓ ਕੋਈ ਨਹੀਂ ਬਣਾਈ। ਇਹ ਨਾ ਵੀਡੀਓ ਬਣਾਈ ਪਈ ਸੀਗੀ ਮੇਰੇ ਫੋਨ 'ਚ, ਤਾਂ ਕਰਕੇ ਮੈਂ ਕਿਹਾ ਚੱਲ ਆਪਾਂ ਇਸੇ ਦੀ ਐਡੀਟਿੰਗ ਕਰਕੇ ਪਾ ਦਿੰਦੇ ਆਂਗੇ ਇੱਕ ਵਲੋਗ। ਤੇ ਹੁਣ ਤਾਂ ਇਹ ਝੋਟੀ ਆਪਣੀ ਸੂ ਪਈ ਹੈ ਜੀ, ਇਹਨੂੰ ਹੋ ਗਏ ਸੂਈ ਨੂੰ 6-7 ਦਿਨ ਹੋ ਗਏ। ਇਹ ਸੂ ਪਈ ਸੀਗੀ 25 ਤਰੀਕ ਨੂੰ, ਤੇ ਉਸ ਦਿਨ ਆਪਣੀ ਮੱਝ ਇਹ ਸੂਣ ਵਾਲੀ ਸੀਗੀ ਝੋਟੀ। ਤੇ ਆਇਆ ਜੀ ਆਪਣੇ ਹੁਣ ਵੀ ਕੱਟਾ ਹੀ ਹੈਗਾ, ਇਹਨੇ ਵੀ ਕੱਟਾ ਦਿੱਤਾ ਤੇ ਇਹਦੀ ਮਾਂ ਨੇ ਵੀ ਕੱਟਾ ਦਿੱਤਾ। ਚਲੋ ਜੀ ਹੈ ਨਾ, ਜਿਹੜਾ ਆਇਆ ਗਲ ਆਇਆ, ਦੁੱਧ ਹੋ ਗਿਆ ਜੀ। ਆਪਣੀ ਪਹਿਲਣ ਝੋਟੀ ਸੀਗੀ ਇਹ, ਸੁੱਖ ਸਾਂਦ ਨਾਲ ਸੂ ਪਈ, ਸਾਨੂੰ ਤਾਂ ਇਹੀ ਸੋਚ ਸੀਗੀ। ਪਹਿਲਣ ਦਾ ਬਹੁਤ ਫਿਕਰ ਹੁੰਦਾ ਹੈ ਨਾ, ਕੋਈ ਵੀ ਪਸ਼ੂ ਕੱਟਰੂ ਭੁੱਲ ਜਾਂਦੇ ਆ ਜਾਂ ਕੁਛ ਵੀ, ਤਾਂ ਕਰਕੇ ਪਹਿਲਾਂ ਪਹਿਲਾਂ ਸਾਨੂੰ ਹੋਇਆ, ਸਾਨੂੰ ਐ ਉਮੀਦ ਜੀ ਸੀਗੀ ਵੀ ਚੱਲ ਇਹਨੇ ਕੱਟਾ ਦੇਤਾ ਵੀ ਇਹ ਕੱਟੀ ਦੇਊਗੀ, ਪਰ ਨਹੀਂ, ਜਦੋਂ ਅਸੀਂ ਸੂਈ ਮੱਝ ਤੇ ਇਹ ਵੀ ਕੱਟਾ। ਚਲੋ ਜੀ, ਹੁਣ ਆਪਣੀ ਜਿਹੜੀ ਤੀਸਰੀ ਝੋਟੀ ਖੜੀ ਆ ਹਨਾ, ਇਹਦੇ 2 ਮਹੀਨੇ ਰਹਿ ਗਏ, ਦੇਖੋ ਇਹ ਕੀ ਦਿੰਦੀ ਹੈਗੀ।
ਮੁੜ ਕੇ ਆਪਾਂ ਬਲੌਗ ਨਹੀਂ ਪਾਇਆ, ਨਾ ਆਪਾਂ ਕੋਈ ਮੱਝ ਸੂਈ ਦਾ ਕੁਛ ਨਹੀਂ ਪਾਇਆ ਹੈਗਾ। ਚਲੋ ਹੁਣ ਉਹ ਬਲੌਗ ਵੀ ਆਪਾਂ ਦਿਖਾਵਾਂਗੇ ਤੁਹਾਨੂੰ, ਦੂਸਰੇ ਕੱਟੇ ਨਾਲ ਵੀ ਮਿਲਾਵਾਂਗੇ ਜੀ। ਵੈਸੇ ਉਹ ਕੱਟਾ ਸਾਡੇ ਦੂਸਰੇ ਕੱਟੇ ਨੂੰ ਬਹੁਤ ਹੁਸ਼ਿਆਰ ਆ, ਜਿਹੜਾ ਹੁਣ ਜੰਮਿਆ ਗਾ, ਹੁਸ਼ਿਆਰ ਆ ਅਤੇ ਰਾਜੀ ਵੀ ਆ। ਉਹ ਤਾਂ ਥੋੜ੍ਹਾ ਜਿਹਾ ਜ਼ਿਆਦਾ ਕਮਜ਼ੋਰ ਸੀਗਾ ਜਦੋਂ ਜੰਮਿਆ ਸੀ, ਅਤੇ ਇਹ ਝੋਟੀ ਦਾ ਕੱਟਰੂ ਬਹੁਤ ਰਾਜੀ ਆ। ਅਤੇ ਇਸ ਤੋਂ ਬਾਅਦ ਇੱਥੇ ਲੱਗ ਗਈ ਸੀ ਮੈਂ ਕੱਪੜੇ ਡੋਬਣ ਜੀ ਸਰਫ 'ਚ। ਸਰਫ 'ਚ ਡੋਬ ਕੇ ਨਾ ਸੌਖੇ ਸੌਖੇ ਧੋਤੇ ਜਾਂਦੇ ਨੇ ਇੱਕ ਵਾਰੀ। ਚਲੋ ਸਾਬਣ ਜਿਹੀ ਘੱਟ ਲਾਉਣੀ ਪੈਂਦੀ ਹੈਗੀ। ਅਤੇ ਇਸ ਤੋਂ ਬਾਅਦ ਲੱਗੀ ਸੀਗੀ ਮੈਂ ਭਾਂਡੇ ਮਾਂਜਣ ਰਸੋਈ 'ਚ। ਇੱਕ ਵਾਰੀ ਤਾਂ ਸਾਰਾ ਨਾ ਫਿਰ ਟੂਟੀ ਔਨ ਕਰਕੇ ਉੱਧਰ ਕੰਮ ਨਿਬੇੜਨਾ ਪੈਂਦਾ ਗਾ ਟੂਟੀ ਦੇ ਚੱਲਦੇ ਚੱਲਦੇ। ਫਿਰ ਐਂ ਹੁੰਦਾ ਗਾ ਨਾ ਵੀ ਨਾਲ ਦੀ ਨਾਲ ਜਿੰਨਾ ਟੂਟੀ ਦਾ ਪਾਣੀ ਵਰਤ ਲਈਏ, ਚਲੋ ਵਧੀਆ ਹੁੰਦਾ ਗਾ। ਮੱਝਾਂ ਨਵਾ ਦਿੰਦੇ ਹਾਂ ਅਤੇ ਜਿਹੜਾ ਵਿਹੜਾ ਧੋਣ ਵਾਲਾ, ਫਲੱਸ਼ ਬਾਥਰੂਮ ਧੋਣ ਵਾਲੇ ਹੁੰਦੇ ਨੇਗੇ, ਨਹੀਂ ਫਿਰ ਬਾਅਦ 'ਚੋਂ ਟੈਂਕੀ 'ਚੋਂ ਲੋਟ ਨਹੀਂ ਆਉਂਦਾ ਹੈਗਾ। ਪੈਪ ਨਾਲ ਸਾਰਾ ਵਧੀਆ ਧੋਤਾ ਜਾਂਦਾ ਸਵੇਰੇ ਸਵੇਰੇ। ਅਤੇ ਇਸ ਤੋਂ ਬਾਅਦ ਤਾਂ ਜੀ, ਇਹ ਵੀਡੀਓ ਤੋਂ ਬਾਅਦ ਤਾਂ ਆਪਣੇ ਫੋਨ ਦੀ ਸਕਰੀਨ ਜਦੋਂ ਹੈ ਨਹੀਂ ਸੀਗੀ, ਫੋਨ ਖਰਾਬ ਸੀਗਾ ਅਤੇ ਬਹੁਤ ਮੀਂਹ ਪਏ ਜੀ, ਬਹੁਤ ਬੁਰਾ ਹਾਲ ਹੋਇਆ। ਅਤੇ ਸਾਡੇ ਵੱਲ ਵੀ ਜਿਹੜਾ ਸਾਡੇ ਨਾ ਡਰੋਨ ਜਿਹਾ ਪਿੰਡ ਦੇ ਨਾਲ ਲੰਘਦਾ ਗਾ ਖੇਤਾਂ ਵਿੱਚ ਦੀ, ਉਹ ਬਹੁਤ ਭਰ ਗਿਆ ਸੀਗਾ। 3 ਦਿਨ ਤਾਂ ਜੀ ਸਾਡਾ ਪਿੰਡ ਵੀ ਬਹੁਤ ਖਤਰੇ 'ਚ ਰਿਹਾ। ਅਤੇ ਉੱਥੇ ਬੰਦੇ ਰਹਿੰਦੇ ਸੀਗੇ ਅਤੇ ਬੇਰ ਹੁੰਦੀ ਜਿਹੜੀ ਵਿੱਚ ਹੈ ਨਾ, ਬੇਰ ਹੋ ਗਈ ਸੀਗੀ, ਉਹ ਕੱਢਦੇ ਰਹੇ ਅਤੇ ਇਹਦਾ ਦਰਖਤ ਹੋ ਰਹੇ ਸੀ ਵਿੱਚ, ਅਤੇ ਬਿਲਕੁਲ ਸਾਡੀਆਂ ਜੀਰੀਆਂ ਡੁੱਬਣ ਦਾ ਡਰ ਹੋ ਗਿਆ ਸੀਗਾ ਵੀ ਜੇ ਟੁੱਟ ਗਿਆ ਇੱਕ ਵਾਰੀ ਤਾਂ ਫਸਲਾਂ ਦਾ ਨੁਕਸਾਨ ਸੀਗਾ ਬਹੁਤ। ਪਿੱਛੋਂ ਪਾਣੀ ਬਹੁਤ ਆ ਰਿਹਾ ਸੀਗਾ ਅਤੇ 3 ਦਿਨ ਤਾਂ ਬਹੁਤ ਖਤਰੇ ਸੀਗਾ ਜੀ ਸਾਡਾ ਪਿੰਡ ਵੀ, ਕਿਉਂਕਿ ਵੀ ਐਂ ਸੀਗਾ ਫਿਰ ਫਸਲਾਂ ਨਾ ਡੁੱਬ ਜਾਣ। ਅਤੇ ਹੁਣ ਤਾਂ ਚਲੋ ਮੀਂਹ ਵੀ ਹਟ ਗਏ ਅਤੇ ਖੈਰ ਸੁੱਖ ਨਾਲ ਸੁੱਖ ਰਹਿ ਗਈ ਜੀ, ਪਰ ਬਹੁਤ ਹੈ ਨਾ ਦੁਨੀਆ ਦਾ ਨੁਕਸਾਨ ਹੋ ਗਿਆ ਫਸਲਾਂ ਦਾ। ਚਲੋ ਕਰਨਾ ਤਾਂ ਪਰਮਾਤਮਾ ਨੇ ਹੁੰਦਾ ਜਿਹੜਾ ਕਰਨਾ ਹੈ ਨਾ, ਪਰਮਾਤਮਾ ਨੇ ਦੇਣਾ ਗਾ। ਪਰ ਬਹੁਤ ਦੁੱਖ ਹੁੰਦਾ ਸੀਗਾ ਜੀ ਹੈ ਨਾ, ਜਦੋਂ ਆਪਾਂ ਫੋਨ 'ਤੇ ਦੇਖਦੇ ਸੀਗੇ ਵੀਡੀਓ ਖਬਰਾਂ, ਬਹੁਤ ਨੁਕਸਾਨ ਹੋਇਆ ਸੀਗਾ ਲੋਕਾਂ ਦਾ। ਚਲੋ ਜੀ, ਭਾਣਾ ਮੰਨਣਾ ਪੈਂਦਾ ਗਾ। ਅਤੇ ਐਤਕੀ ਤਾਂ ਨਾ ਸਾਰੇ ਪੰਜਾਬ 'ਚ ਹੀ ਪਾਣੀ ਆਇਆ ਗਾ, ਕੋਈ ਇਹੋ ਜਿਹਾ ਪਿੰਡ ਨਹੀਂ ਜਿੱਥੇ ਪਾਣੀ ਨਾ ਆਇਆ ਹੋਵੇ। ਅਤੇ ਉਦੋਂ ਆਪਾਂ ਕੋਈ ਵੀਡੀਓ ਪਾ ਨਹੀਂ ਰਹੇ ਸੀਗੇ, ਕਿਉਂਕਿ ਆਪਣਾ ਫਿਰ ਫੋਨ ਨਹੀਂ ਚੱਲਦਾ ਸੀਗਾ, ਜਿਹੜੇ ਫੋਨ 'ਤੇ ਆਪਣੀ ਆਈਡੀ ਚੱਲਦੀ ਹੈਗੀ। ਆਪਾਂ ਕੋਈ ਵੀਡੀਓ ਨਹੀਂ ਪਾਈ ਹੈਗੀ। ਇਸ ਤੋਂ ਬਾਅਦ ਜੀ ਇੱਧਰ ਬਣਾ ਲਏ ਸੀਗੇ ਮੈਂ, ਸਾਰਾ ਕੰਮ ਕਰਕੇ ਆ ਗਈ ਸੀਗੀ ਮੈਂ ਗੈਸ ਕੋਲ।
ਤੇ ਇੱਥੇ ਆਪਾਂ ਕਰ ਰਹੇ ਸੀਗੇ ਅੰਬਰਤੀ ਬਣਾਉਣ ਦੀ ਤਿਆਰੀ। ਅੰਬਰਤੀ ਬਣਾਈ ਸੀ ਆਪਾਂ ਉਸ ਦਿਨ। ਵੀਡੀਓ ਆਪਾਂ ਸਾਰੀ ਨਹੀਂ ਬਣਾਈ ਸੀ ਕਿਉਂਕਿ ਅੰਬਰਤੀ ਆਪਣੀ ਹਰਮਨ ਬਣਾਉਣੀ ਸਿੱਖੀ ਸੀ, ਉਹ ਕਹਿੰਦੀ ਵੀ ਮੈਂ ਬਣਾਉਣੀ ਆ, ਫਿਰ ਆਪਾਂ ਵੀਡੀਓ ਨਹੀਂ ਬਣਾਈ ਹੈਗੀ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਹੁਣ ਆਪਣਾ ਬਲੌਗ ਹਰ ਰੋਜ਼ ਆਇਆ ਕਰੂਗਾ। ਫੋਨ ਖਰਾਬ ਸੀਗਾ ਜੀ, ਤਾਂ ਕਰਕੇ ਆਪਾਂ ਬਲੌਗ ਨਹੀਂ ਪਾ ਰਹੇ ਸੀਗੇ। ਇਹ ਵੀ ਆਪਣਾ ਬਲੌਗ ਕਈ ਦਿਨ ਪਹਿਲਾਂ ਦਾ ਬਣਿਆ ਹੋਇਆ ਫੋਨ 'ਚ ਪਿਆ ਸੀਗਾ ਵੀਡੀਓ, ਤਾਂ ਕਰਕੇ ਆਪਾਂ ਐਡੀਟਿੰਗ ਕਰਕੇ ਪਾਤਾ। ਤੇ ਕੁਛ ਬਸ ਮੈਨੂੰ ਕੁਛ ਚੰਗਾ ਹੀ ਨਹੀਂ ਲੱਗਦਾ ਸੀਗਾ, ਮੇਰੀ ਲੱਤ ਦੁਖਦੀ ਸੀ ਬਹੁਤ ਜ਼ਿਆਦਾ, ਹੁਣ ਬਹੁਤ ਫਰਕ ਹੈਗਾ। ਸਪੋਰਟ ਜੀ ਦਿੱਤੀ ਆਪਾਂ ਨੂੰ ਡਾਕਟਰ ਨੇ ਇੱਕ, ਉਹ ਲਾ ਕੇ ਕੰਮ ਕਰ ਲੈਂਦੀ ਹੁੰਦੀ ਹਾਂ ਮੈਂ। ਹੇਠਾਂ ਬੈਠਣ ਤੋਂ ਹੀ ਡਾਕਟਰ ਨੇ ਮਨਾ ਕੀਤਾ ਗਾ, ਜਾਂ ਪੀੜ੍ਹੀ 'ਚ ਜਾਂ ਹੇਠਾਂ ਨਹੀਂ ਬੈਠਣਾ, ਫਿਰ ਆਪਾਂ ਸਪੋਰਟ ਲਾ ਕੇ ਬੈਠ ਜਾਂਦੇ ਹੈਗੇ। ਇਹ ਵੀਡੀਓ ਹੈਗੀ ਜੀ ਜੋਤ ਦੇ ਆਪਣੇ 22 ਅਗਸਤ ਦਾ ਬਰਥਡੇ ਸੀਗਾ, ਉਸ ਤੋਂ ਇੱਕ ਦਿਨ ਪਹਿਲਾਂ ਦੀ। ਇਹ ਦੋਨੇ ਭੈਣ ਭਰਾ ਗਏ ਸੀਗੇ ਸ਼ਹਿਰ। ਹਰਮਨ ਨੇ ਇਹਨੂੰ ਗਿਫਟ ਦਵਾ ਕੇ ਲਈ ਹੈਗੀ। ਇਹ ਸ਼ੇਕਰ ਜਿਹਾ ਗਾ, ਇਹ ਜਿੰਮ ਜਾਂਦਾ ਹੁੰਦਾ ਗਾ ਵੀ ਕਈ ਵਾਰ ਕੋਈ ਪ੍ਰੋਟੀਨ ਪਾ ਕੇ ਪੀਣਾ ਹੈ ਨਾ। ਤੇ ਇਹਦੇ ਵਿੱਚ ਸਪਰਿੰਗ ਜਿਹਾ ਗਾ ਇੱਕ, ਇਹਨੂੰ ਗਿਫਟ ਵਜੋਂ ਦਵਾ ਕੇ ਲਈ ਆ ਹਰਮਨ। ਇਹ ਆਪਣੇ ਸੂਟਾਂ ਦੀ ਕਢਾਈ ਕਰਦੀ ਰਹਿੰਦੀ ਹੈ, ਇਹਦੇ ਕੋਲ ਹੈ ਨਾ ਜਿਹੜੇ ਪੈਸੇ ਹੁੰਦੇ ਹੈਗੇ, ਕਹਿੰਦੀ ਵੀ ਮੈਂ ਇਹਨਾਂ ਨੇ ਡੀਲ ਕੀਤੀ ਸੀਗੀ ਵੀ ਮੈਂ ਤੈਨੂੰ ਗਿਫਟ ਦੇਊਂਗੀ ਜਿੰਨਾ ਕੁ ਮੈਥੋਂ ਸਰਿਆ ਬਰਥਡੇ 'ਤੇ। ਇਹ ਬਾਜ਼ਾਰ ਗਏ ਸੀਗੇ ਅੱਜ, ਕੁਛ ਖਵਾਉਣ ਪਿਆਉਣ ਗਈ ਸੀ ਇਹਨੂੰ ਬਰਥਡੇ ਕਰਕੇ, ਤੇ ਸਾਰਾ ਖਰਚਾ ਹੀ ਕਰਕੇ ਆਈ ਹੈ ਤੇ ਇਹਨੂੰ ਖਵਾ ਕੇ ਲਈ ਹੈ ਤੇ ਇਹਨੂੰ ਗਿਫਟ ਦਵਾ ਲਈ। ਤੇ ਇਹਨਾਂ ਨੇ ਸਾਡੇ ਵਾਸਤੇ ਲਿਆ ਤੇ ਗੋਲ ਗੱਪੇ। ਤੇ ਜੋਤ ਦੇ ਬਰਥਡੇ ਦਾ ਵੀ ਆਪਾਂ ਤੋਂ ਕੋਈ ਬਸ ਵਿਸ਼ ਨਹੀਂ ਕੀਤਾ ਗਿਆ ਜੀ ਫੋਨ 'ਤੇ, ਆਪਾਂ ਵਿਸ਼ ਵੈਸੇ ਕੀਤਾ ਹੀ ਨਹੀਂ ਹੈਗਾ। ਜੋਤ ਖੁਸ਼ ਨਹੀਂ ਹੁੰਦਾ ਜੀ ਬਰਥਡੇ ਵਿਸ਼ ਕਰਕੇ। ਅਸੀਂ ਵੀ ਜਿਹੜੇ ਵਾਰ ਨਾ ਇੱਕ ਦੋ ਵਾਰ ਅਸੀਂ ਕੇਕ ਲੈ ਕੇ ਆਏ ਆਂਗੇ, ਇਹ ਵੀ ਇਹ ਤੋਂ ਮੰਨ ਲਓ ਜੋਰੀ ਲੈ ਆਉਂਦੇ ਹਾਂ ਅਸੀਂ। ਇਹ ਰਾਜੀ ਨਹੀਂ ਹੁੰਦਾ ਵੀ ਕੇਕ ਕੱਟਣ, ਬਸ ਅਸੀਂ ਵੈਸੇ ਹੀ ਕੋਈ ਚੀਜ਼ ਲਿਆ ਕੇ ਖਾ ਲੈਂਦੇ ਹੁੰਦੇ ਆਂਗੇ ਆਪਦੇ ਘਰੇ। ਤੇ ਨਹੀਂ ਬੱਚੇ ਕਹਿੰਦੇ ਹਨਾ ਮੇਰਾ ਕੇਕ ਲਿਆਓ, ਪਰ ਇਹਨੂੰ ਕੋਈ ਸ਼ੌਂਕ ਨਹੀਂ ਹੈਗਾ, ਇਹ ਲਿਆਉਣ ਨਹੀਂ ਦਿੰਦਾ ਹੁੰਦਾ। ਇੱਕ ਦੋ ਵਾਰ ਤਾਂ ਅਸੀਂ ਮੰਨ ਲਓ ਜੋਰੀ ਚਲੋ ਲਿਆਏ ਆਂਗੇ ਸ਼ੌਂਕ ਵਜੋਂ। ਤੇ ਦੋਨੇ ਭੈਣ ਭਰਾ ਖਾ ਆਏ ਤੇ ਸਾਨੂੰ ਲਿਆ ਤੇ ਸੀ ਇਹਨਾਂ ਨੇ ਗੋਲ ਗੱਪੇ। ਹਰਮਨ ਇਹਨੂੰ ਗਿਫਟ ਦਵਾ ਲਈ ਸੀਗੀ। ਤੇ ਆਪਾਂ ਬਸ ਜਨਮ ਦੀ ਵੀ ਕੋਈ ਇਹਦੀ ਵੀਡੀਓ ਨਹੀਂ ਪਾਈ ਹੈਗੀ। ਤੇ ਚਲੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਧੰਨਵਾਦ ਜੀ।